ਦੇਖੋ, ਜਿਹੜੀਆਂ ਭੈਣਾਂ ਸੂਟ ਸਿਲਾਈ ਕਰਨ ਦੇਣ ਕਿਸੇ ਨੂੰ ਜਾਂਦੀਆਂ ਨੇ, ਕਿਸੇ ਟੇਲਰ ਕੋਲ, ਕਿਸੇ ਬੁਟੀਕ ਕੋਲ, ਜਾਂ ਜਿਹੜੀ ਕੋਈ ਭੈਣ ਆਪਣਾ ਘਰ 'ਚ ਕੰਮ ਕਰਦੀ ਆ, ਤਾਂ ਸੂਟ ਸਿਲਾਈ ਕਰਾਉਣ ਤੋਂ ਮਗਰੋਂ ਕਦੇ ਉਹਨੂੰ ਇਹ ਗੱਲ ਨਾ ਆਖਿਆ ਕਰੋ ਕਿ ਲੈ ਤੂੰ ਤੇ ਪੈਸੇ ਹੀ ਬੜੇ ਲੈਂਦੀ ਆ, ਕਾਹਦੇ ਪੈਸੇ ਬਣਾ ਤੇ ਈ। ਜਿਹੜਾ ਕੱਪੜਾ ਤੁਸੀਂ ਉਹਨੂੰ ਦੇ ਕੇ ਆਉਂਦੇ ਹੋ, ਉਹ ਕੱਪੜਾ ਸੂਟ ਉਦੋਂ ਹੀ ਬਣਦਾ ਆ ਜਦੋਂ ਉਹਦੇ ਹੱਥ ਦਾ ਹੁਨਰ ਉਹਦੇ ਉੱਤੇ ਚੱਲਦਾ ਆ। ਉੱਦਾਂ ਤਾਂ ਉਹ ਕੱਪੜਾ ਬਿਨਾਂ ਕਿਸੇ ਦੀ ਮਿਹਨਤ ਦੇ ਤੁਹਾਡੇ ਕਿਸੇ ਕੰਮ ਦਾ ਨਹੀਂ। ਸੂਟ ਤਾਂ ਤੁਸੀਂ ਉਹਨੂੰ ਉਦੋਂ ਹੀ ਕਹਿੰਦੇ ਹੋ ਨਾ ਜਦੋਂ ਉਹ ਸਿਲਾਈ ਹੋ ਕੇ ਤੁਹਾਡੇ ਮਨਪਸੰਦ ਦਾ ਬਣ ਜਾਂਦਾ ਆ। ਇਹ ਬਿਲਕੁਲ ਉੱਦਾਂ ਹੀ ਆ ਕਿ ਜਿੱਦਾਂ ਪਈ ਹੋਈ ਮਿੱਟੀ ਜਦੋਂ ਮੂਰਤੀ ਬਣ ਜਾਂਦੀ ਆ ਤਾਂ ਪੂਜਣ ਯੋਗ ਹੋ ਜਾਂਦੀ ਆ। ਇਸ ਲਈ ਮਿਹਨਤ ਸਾਰਿਆਂ ਦੀਆਂ ਦਿਆ ਕਰੋ, ਕਿਉਂਕਿ ਹਰ ਇੱਕ ਦੀਆਂ ਸ਼ਿਫਟਾਂ, ਹਰ ਇੱਕ ਦੀ ਮਿਹਨਤ ਦਾ ਮੁੱਲ ਦੇਣਾ ਬਹੁਤ ਜ਼ਰੂਰੀ ਆ।
ਸ਼ਿਫਟਾਂ ਦਾ ਮੁੱਲ ਪਊ ਦੇਖ ਲਈ, ਦੂਰੇ ਕੰਮ ਦੇ ਯਾਰਾਂ ਨੇ ਯਾਰਾ ਮੇਰੇ ਨਾਲ। ਹੁਣ ਮਿਹਨਤਾਂ ਦਾ ਦੌਰ ਚੱਲੀ ਜਾਂਦਾ ਏ।